ਲਓ ਜੀ ਦੋਸਤੋ, ਦੇਖ ਸਕਦੇ ਆ ਕਿ ਜਿੱਥੇ ਮਾਂ ਚਿੰਤਪੁਰਨੀ ਦਰਬਾਰ ਤੇ ਮੇਲੇ ਲੱਗੇ ਹੋਏ ਨੇ ਤੇ ਉੱਥੇ ਚੋਰਾਂ ਦੇ ਵੀ ਜਿਹੜਾ ਮੌਜਾਂ ਲੱਗੀਆਂ ਹੋਈਆਂ ਨੇ। ਤਾਂ ਚੋਰ ਜਿਹੜੇ ਉਹ ਲੋਕਾਂ ਨੇ ਫੜ ਲਏ ਰੰਗੇ ਹੱਥੀਂ। ਤੇ ਸਾਡਾ ਆਸ਼ੂ ਵੀ ਇੱਥੇ ਖੜਾ ਹੈ। ਤੇ ਆਸ਼ੂ, ਕੀ ਕਹਿੰਦੇ, ਕਿੱਦਾਂ, ਕੀ ਫੜਿਆ, ਕੀ ਮਾਹੌਲ ਕੀ ਸੀਗਾ?
ਭਾਜੀ, ਚਾਰ ਜਣੇ ਆ ਇਹਨਾਂ ਦਾ, ਚਾਰ ਪੰਜ ਜਣਿਆਂ ਦਾ ਗਰੋਹ ਆ।
ਹਾਂਜੀ।
ਚਾਰ ਪੰਜ ਜਣਿਆਂ ਦਾ ਗਰੋਹ ਆ, ਚਾਰ ਫੋਨ ਸੀਗੇ ਸਾਡੇ ਭਾਜੀ।
ਅੱਛਾ।
ਸਾਡੇ ਆਪਣੇ ਨਾਲ ਦੇ ਬੰਦੇ ਦਾ, ਸਾਡੇ ਕੋਲ ਵੀਡੀਓ ਵੀ ਹੈਗੀ ਆ। ਉਹ ਕੁੜੀ ਜਾਂਦੀ ਦੀ, ਅਸੀਂ ਇਹਨਾਂ ਨੂੰ ਰੰਗੇ ਹੱਥੀਂ ਵੀਡੀਓ ਦੇ ਸਮੇਤ ਫੜਿਆ।
ਹਾਂ।
ਇੱਕ ਕਹਿੰਦੀ ਅਸੀਂ ਚੋਰੀ ਨਹੀਂ ਕੀਤੀ, ਦੂਜੀ ਕਹਿੰਦੀ ਸਾਡੀ ਦੁਕਾਨ ਨਹੀਂ ਹੈਗੀ, ਤੀਜੀ ਕਹਿੰਦੀ ਕਿ ਇਹ ਸਾਡੀ ਦਾਦੀ ਨਹੀਂ ਹੈਗੀ। ਇਹਨਾਂ ਦੇ ਆਪਸ 'ਚ ਨਹੀਂ ਬਿਆਨ ਮਿਲਦੇ ਪਏ ਭਾਜੀ।
ਇੱਕ ਮਾਸੀ ਗਈ।
ਇੱਕ ਮਾਸੀ ਕਹਿੰਦੀ, ਇੱਕ ਦਾਦੀ ਕਹਿੰਦੀ, ਇੱਕ ਭਰਾਵਾ ਚਾਚੀ ਕਹੀ ਜਾਂਦੀ ਹੈ।
ਨਾਂ ਦੱਸਿਆ ਕਹਿੰਦੀ ਵੀਡੀਓ।
ਹਾਂਜੀ ਬਾਬਾ ਜੀ, ਕੀ ਗੱਲ ਕੀ ਹੋਈ ਆ?
ਇਹ ਮੰਨ ਗਈ ਹੈ, ਆ ਹਰੀ ਵਾਲੀ ਮੰਨ ਗਈ ਹੈ ਕਿ ਇਹਦੇ ਕੋਲ ਫੋਨ ਹੈਗੇ ਨੇ।
ਫੋਨ ਦੇ ਕੇ ਜਾਓ ਆਪਣਾ।
ਆਪਣਾ ਫੋਨ ਇਹਨੂੰ ਦੇ ਇਹਨੂੰ ਫੋਨ।
ਫੋਨ ਦੇ ਕੇ ਆ ਕੇ ਚਲੇ ਜਾਓ। ਫੋਨ।
ਆ, ਬੋਲ।
ਫੋਨ ਦੇ।
देखती है इसका थप्पड़ मार तो दे फोन है तो।
फोन इनका दे दो, इनके पास है।
ਇੱਕ ਮਿੰਟ, ਇੱਕ ਮਿੰਟ। ਮੇਰੀ ਗੱਲ ਸੁਣ, ਤੂੰ ਵੀ ਚਪੇੜਾਂ ਮਾਰ, ਆਪਾਂ ਤੇਰੇ ਨਾਲ ਆ। ਇਹਨੂੰ ਬਕਾ। ਚਪੇੜਾਂ ਮਾਰ ਭਾਵੇਂ, ਕੋਈ ਚੱਕਰ ਨਹੀਂ। ਇੱਕ ਦੂਜੇ ਨੂੰ ਬਕਾ ਲਓ, ਜਿੰਨੇ ਕੀਤਾ ਹੈ।
आप कहाँ से आए? आप कहाँ से आए?
ਦੇ ਦੋ ਫੋਨ।
ਅਸੀਂ ਵੀਰਾ ਸੁੰਦਰ ਨਗਰ ਦੇ ਹੈਗੇ।
ਹਾਂਜੀ।
ਹਰੀਮਪੁਰ ਕੋਲ ਆ, ਪਹਿਲਾਂ ਹਰੀਮਪੁਰ ਆਣਾ, ਫਿਰ ਸੁੰਦਰ ਨਗਰ।
आधार कार्ड कहाँ आपका?
ਇਹ ਆਧਾਰ ਕਾਰਡ ਨਹੀਂ, ਵੋਟ ਲਿਸਟ ਸਾਡੀ ਹੈਗੀ, ਮੋਬਾਈਲ 'ਚ ਹੈਗੀ ਸਾਡੀ ਵੋਟ ਲਿਸਟ।
ਕਿਹੜਾ
ਦਿਖਾ, ਮੋਬਾਈਲ ਦਿਖਾ।
ਮੋਬਾਈਲ ਤੁਹਾਡੇ ਕੋਲ।
ਸਾਡੇ ਕੋਲ ਕਿੱਥੇ ਆ?
ਕੋਈ ਪ੍ਰੂਫ ਨਹੀਂ ਹੈਗਾ। ਇੱਕ ਮਿੰਟ ਭਾਜੀ, ਇੱਕ ਪੁੱਛੋ ਕਿੱਥੇ ਦੀ ਹੈ।
ਵੋਟ ਲਿਸਟ ਹੈਗੀ ਮੇਰੀ।
ਤੇਰਾ ਨਾਮ ਲਾਈ ਜਾਂਦੇ ਆ।
ਲੋ ਜੀ, ਦੱਸ ਦਈਏ ਕਿ ਜਿਹੜਾ ਲੋਕਾਂ ਨੇ ਕਿਹਾ, ਲੋਕਾਂ ਦਾ ਜਿਹੜਾ ਆਰੋਪ ਹੈ ਕਿ ਇਹ ਮਾਤਾ ਜੀ ਨੇ ਜਿਹੜੇ ਚੋਰ ਫੋਨ ਚੋਰੀ ਕੀਤੇ ਨੇ ਤੇ ਇਹ ਲੜਕੀ ਬੋਲ ਰਹੀ ਹੈ।
ਇੱਕ ਮਿੰਟ, ਇਹਦੇ ਕੋਲ ਫੋਨ ਹੈ? ਤੈਨੂੰ
ਆ ਦੇਖੋ, ਇਹ ਮੰਨਦੀ ਪਈ, ਕਹਿੰਦੀ ਇਹਦੇ ਕੋਲ ਆ ਫੋਨ।
ਇੱਕ ਮਿੰਟ, ਤੂੰ ਬੋਲੀ ਨਾ ਇਹਨੂੰ ਕੁਛ। ਤੂੰ ਨਾ ਵਿੱਚ ਬੋਲ। ਤੂੰ ਇਹਨੂੰ ਪਿੱਛੇ ਲੈ ਜਾ।
ਇਹਨੂੰ ਉੱਧਰ ਲੈ ਜਾ ਆਸ਼ੂ ਓਏ, ਇਹਨੂੰ ਖਿੱਚ ਮਾੜਿਆ, ਇੱਧਰ ਲੈ ਜਾ ਇਹਨੂੰ।
ਮੇਰੀ ਗੱਲ ਸੁਣ।
ਆਪਣੇ ਕਿੰਨੇ ਫੋਨ ਹੈ ਆਸ਼ੂ?
ਉਹ ਅਲੱਗ ਕਹਿੰਦੀ ਅਲੱਗ।
ਸੱਚ ਸੱਚ ਬਤਾ, ਮੈਂ
एक मिनट बेटा, मैं देखो किसी को कुछ, एक मिनट यार।
ਇੱਕ ਮਿੰਟ ਆਸ਼ੂ ਨੂੰ ਉੱਧਰ ਲੈ ਜਾ ਯਾਰ।
किसी को कुछ नहीं कहेंगे इधर, किसी को कुछ नहीं कहेंगे। इनके फोन कितने को बचे हैं?
ਇਹ ਦੋਨੋਂ ਜਣੀਆਂ ਰਲ ਕੇ ਨਾ ਇਹਨੂੰ ਡਰਾਉਂਦੀਆਂ ਪਈਆਂ।
ਆਹੋ, ਇਹ बेचारी सही है।
ਉਹਨੇ ਸੱਚ ਬੋਲਤਾ।
हाँ, सही है।
ਉਹ ਮਾੜੇ ਘਰ ਦੀ ਹੋਣੀ ਹੈ ਜਾਂ ਸਾਨੂੰ ਨਹੀਂ ਪਤਾ ਕੀ ਪ੍ਰੋਬਲਮ ਹੈ। ਇਹ ਦੋਨੋਂ
हमें बेटा फोन चाहिए बस, हमें फोन चाहिए और कुछ हमें फोन, हमें फोन दे दो, फोन कहाँ है?
ਕੋਈ ਮਤਲਬ ਨਹੀਂ, ਫੋਨ ਚਾਹੀਦਾ।
हमें नहीं पता है फोन तुम्हारे ਕੋਲ।
ये कहती तुम्हारे पास है।
अगर यकीन नहीं है ना हमारी कर सकते हो हम।
हाँ जी, बताओ मैडम।
अरे, चेकिंग कहाँ से करेंगे? तूने आगे भेज
इनके पास है।
ਇਹਨਾਂ ਦਾ ਗਰੁੱਪ ਹੈ, ਗਰੁੱਪ ਹੁੰਦਾ ਇਹਨਾਂ ਦਾ ਗਰੁੱਪ।
बंदा थोड़ी, तुम्हारी तो पूरी गैंग होएगी।
कितने फोन है इनके पास?
हाँ, दो लोग आए हैं।
तो पता नहीं कब की आई हमारे।
इनके पास कितने फोन है, बताओ? एक है, दे दे। चल, चल दे दे आराम ਨਾਲ।
हमारा
ਮੇਰੀ ਗੱਲ ਸੁਣ, ਮੈਂ ਕਿਹਾ
ਇੱਦਾਂ ਹੀ ਖੋਲ।
ਕਿਹੜੀ ਕੁੜੀ ਦੀ? ਪਰਲੀ ਕੁੜੀ ਦੀ ਮੰਮੀ ਨੂੰ, ਉਹਨੂੰ ਕੀ ਕਰਨਾ?
ਆਏ ਜੇ ਉਹ ਦੇਖੋ।
ਅੱਛਾ, ਉਹਨੇ ਵੀ 10-12 ਫੋਨ।